Kangana Ranaut ਵਾਲਾ ਏਅਰਪੋਰਟ ਦੇ ਉੱਤੇ ਵਾਧਾ, C I S F ਦੇ ਮਹਿਲਾ ਮੁਲਾਜ਼ਮ ਨੂੰ ਪਹਿਲਾਂ ਸਸਪੈਂਡ ਕੀਤਾ ਗਿਆ, ਫਿਰ ਹੁਣ ਨਵਾਂ ਅਪਡੇਟ ਆਇਆ ਜਿਹੜਾ ਆਪਾਂ ਸਭ ਤੋਂ ਪਹਿਲਾਂ ਦੱਸਿਆ ਕਿ ਬਦਲੀ ਕਰ ਦਿੱਤੀ ਗਈ ਬੰਗਲੌਰ 'ਚ ਕੁਲਵਿੰਦਰ ਕੌਰ ਦੀ। ਉਹਨਾਂ ਦਾ ਪਰਿਵਾਰ ਵੀ ਹੁਣ ਸਾਹਮਣੇ ਆ ਗਿਆ, ਉਹਨਾਂ ਨੇ ਵੀ ਸਾਰੀਆਂ ਗੱਲਾਂ ਬਾਤਾਂ ਦੱਸੀਆਂ ਕਿ ਥੱਪੜ ਵੱਜਿਆ ਨਹੀਂ ਵੱਜਿਆ, ਮਾਫੀ ਮੰਗੀ ਨਹੀਂ ਮੰਗੀ। ਉਹ ਜਿਹੜੀਆਂ ਗੱਲਾਂ ਨੇ ਜਾਂ ਲਿਆ ਗਿਆ ਐਕਸ਼ਨ, ਉਹ ਇੱਥੇ ਹੀ ਮਸਲਾ ਹੁਣ ਖਤਮ ਹੋ ਜਾਣਾ ਜਾਂ ਫਿਰ ਹਾਲੇ ਇਹਦੀਆਂ ਜੜ੍ਹਾਂ ਲੱਗੀਆਂ ਹੀ ਨੇ, ਅੱਗੇ ਚੱਲਦਾ ਹੀ ਰਹਿਣਾ ਜਦੋਂ ਜਦੋਂ ਚਰਚਾ ਹੋਏਗੀ?
ਕਿਉਂਕਿ ਸੰਦੀਪ, ਸਭ ਤੋਂ ਪਹਿਲਾਂ ਤੇ ਸਭ ਤੋਂ ਪਹਿਲਾਂ ਤੇ ਆਪਾਂ ਖਬਰ ਬ੍ਰੇਕ ਕੀਤੀ ਹੈ ਇਸ ਇਸ ਸਭ ਵਿੱਚ ਦੇ ਨਾ ਜੀ, ਖਬਰ ਬ੍ਰੇਕ ਕੀਤੀ, ਉਸ ਤੋਂ ਬਾਅਦ ਸਾਰੇ ਮੀਡੀਆ ਨੇ ਉਸ ਨੂੰ ਖਬਰ ਨੂੰ ਚਲਾਇਆ ਹੈਗਾ ਨਾ, ਕਿਉਂਕਿ ਆਪਾਂ ਖਬਰ ਤੇ ਉਹ ਬ੍ਰੇਕ ਕਰਦੇ ਜਿਹੜੀ ਸੱਚੀ ਹੁੰਦੀ ਹੈ। ਹੁਣ ਦੂਜੀ ਗੱਲ ਹੈ ਕਿ ਇਹ ਸਭ ਤੋਂ ਵੱਡਾ ਹੈਗਾ ਕਿ ਉਸ ਜਿਹੜੀ C I S F ਦੇ ਵਿੱਚ C I S F the lady constable ਸੀ ਕੁਲਵਿੰਦਰ ਕੌਰ, ਕੁਲਵਿੰਦਰ ਕੌਰ ਹੋਣਾ ਦਾ B J P ਦੀ M P Kangana Ranaut ਦੇ ਨਾਲ ਸਿਕਿਉਰਿਟੀ ਨੂੰ ਲੈ ਕੇ ਪੇਚਾ ਪਿਆ। ਉੱਥੇ ਇਹਨਾਂ ਦੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਔਰ ਅੱਜ ਕੱਲ੍ਹ ਸਾਰਿਆਂ ਦੇ ਵਿੱਚ ਬਰਾਬਰ ਦਾ ਗੁੱਸਾ ਹੈ, ਕਿਸੇ 'ਚ ਘੱਟ ਹੈ, ਕਿਸੇ ਦੇ ਜ਼ਿਆਦਾ। ਪੇਸ਼ੈਂਸ ਲੈਵਲ ਤੇ ਕਿਸੇ ਦੇ ਵਿੱਚ ਵੀ ਨਹੀਂ ਹੈਗੇ, ਕਿਉਂਕਿ ਸਮਾਜ ਦੇ ਵਿੱਚ ਜਦ ਜ਼ਹਿਰ ਹੀ ਘੋਲਿਆ ਜਾ ਰਿਹਾ ਇੱਕ ਦੂਜੇ ਦੇ ਪ੍ਰਤੀ, ਤੇ ਫਿਰ ਅੱਜ ਕੱਲ੍ਹ ਦੀ ਕੋਈ ਗੱਲ ਸਹਾਰਦਾ ਨਹੀਂ ਹੈਗਾ। ਔਰ ਐਮਪੀ ਜੋ ਕਿ ਚਰਚਾ ਹੈ ਕਿ ਬੀਬੀ ਨੇ ਆਪਣੀ ਪੜਤਾਲ ਤੇ ਕਰਵਾਈ ਨਹੀਂ, ਬੀਬੀ ਕੋਲ ਨਵੀਂ ਨਵੀਂ ਐਮਪੀ ਬਣ ਗਈ, ਦਿੱਲੀ ਮੀਟਿੰਗ ਆਪਣੇ ਜਿਹੜੇ ਬੌਸ ਉਹਨਾਂ ਨੂੰ ਮਿਲਣ ਜਾਣਾ ਸੀ, ਉਹਨੂੰ ਲੱਗਾ ਕਿ ਮੈਂ ਤਾਂ ਹੁਣ ਐਮਪੀ ਚੁਣੀ ਗਈ ਹਾਂ, ਸ਼ਾਇਦ ਮੈਨੂੰ ਆਪਣਾ ਨਾਂ ਪਰਸ ਤਲਾਸ਼ੀ ਕਰਾਉਣੀ ਪਵੇ, ਪਰ ਉੱਥੇ ਦੇ ਸਾਰਿਆਂ ਵਾਸਤੇ ਰੂਲ ਇੱਕ ਇੱਕ ਆ। ਉਹ ਜਿਹੜਾ ਵਿਵਾਦ ਉਹ ਥੱਪੜ ਤੱਕ ਆ ਗਿਆ। ਹਾਲਾਂ ਤੱਕ ਉਹ ਕੁੜੀ ਨੇ ਤੇ ਨਹੀਂ ਕਿਹਾ ਮੈਂ ਥੱਪੜ ਮਾਰਿਆ ਨਾ, kangana ranaut ਨੇ ਕਿਹਾ ਸੀ ਕਿ ਥੱਪੜ ਮਾਰਿਆ। C I S F ਨੇ ਵੱਖਰੇ ਤੌਰ ਤੇ ਕਮੇਟੀ ਬਣਾਈ ਸੀ ਔਰ ਪੰਜਾਬ ਪੁਲਿਸ ਨੇ ਵੱਖਰੀ ਕਮੇਟੀ ਬਣਾਈ ਸੀ। ਉਹ ਹਜੇ ਪਰਚਾ ਦਰਜ ਹੋਇਆ ਲੇਕਿਨ ਉਹਦੀ ਪੜਤਾਲ ਚਾਲੂ ਨਹੀਂ ਹੋਈ। ਹੁਣ ਇਹ ਪਹਿਲੀ ਦਫਾ ਨਹੀਂ ਹੈ ਕਿ C I S F ਦੇ ਕਿਸੇ ਇੱਕ ਕਾਂਸਟੇਬਲ ਨੇ ਕਿਸੇ ਐਮਪੀ ਨੂੰ ਥੱਪੜ ਮਾਰਿਆ। ਕਹਿੰਦੇ ਅੱਜ ਤੋਂ ਤੀਹ ਪੈਂਤੀ ਸਾਲ ਬੰਬੇ ਦੇ ਵਿੱਚ ਵੀ ਇੱਕ ਸਿਪਾਹੀ ਨੇ ਆਪਣੇ ਕਮਾਂਡਰ ਦੇ ਥੱਪੜ ਮਾਰ ਦਿੱਤਾ ਹੈਗਾ ਇਹ। ਤੇ ਪਿੱਛੇ ਜੇ ਕਹਿੰਦੇ ਕਿ ਜਦੋਂ ਇੱਥੇ ਚੰਡੀਗੜ੍ਹ ਦੇ ਵਿੱਚ ਡੀ I ਜੀ ਦਿੱਲੀ ਤੋਂ ਸਪੈਸ਼ਲ ਆਇਆ, ਇਹਨਾਂ ਦਾ ਦਰਬਾਰ ਲੱਗਾ, ਉਹਦੇ ਚ ਕੁਲਵਿੰਦਰ ਕੌਰ ਵੀ ਹਾਜ਼ਰ ਸੀ। ਉਸ ਦਰਬਾਰ ਦੇ ਵਿੱਚ ਜਿਹੜੇ ਉਹ ਡੀ I ਜੀ ਆਏ ਨੇ ਦਿੱਲੀ ਤੋਂ ਸਪੈਸ਼ਲ, ਉਹਨਾਂ ਨੇ ਸਾਰਿਆਂ ਨੂੰ ਸਮਝਾਇਆ ਕਿ ਇਹ ਕੁਝ ਮਾੜੀ ਕਿਸਮਤ ਕੁਲਵਿੰਦਰ ਕੌਰ ਦੀ ਸੀ ਤੇ ਮਾੜੀ ਕਿਸਮਤ kangana ranaut ਦੀ ਸੀ ਕਿ ਉੱਥੇ ਬਹਿਸ ਹੋ ਗਈ। ਔਰ ਦੂਜੀ ਗੱਲ ਉਹਨਾਂ ਦੱਸਿਆ ਕਿ ਪਹਿਲਾਂ ਵੀ ਇਹ ਵਾਪਰਿਆ ਸੀ, ਇਹ ਕੁਝ ਪਲ ਹੁੰਦੇ, ਸਮਾਂ ਕਿਸੇ ਦਾ ਮਾੜਾ ਹੁੰਦਾ, ਕਿਸੇ ਦਾ ਚੰਗਾ ਹੁੰਦਾ। ਹੁਣ ਉਹ ਕੁੜੀ ਨੂੰ ਸਸਪੈਂਡ ਕਰ ਦਿੱਤਾ ਹੈਗਾ। ਉਸ ਤੋਂ ਬਾਅਦ ਇਸ਼ੂ ਵੱਡਾ ਬਣ ਗਿਆ, ਪੰਜਾਬ ਦੇ ਕਿਸਾਨ ਆ ਗਏ ਕਿ kangana ranaut ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਕਿ ਉਹਨੇ ਵੀ ਵਧੀਕੀ ਕੀਤੀ ਹੈਗੀ, ਫਿਰ ਗੱਲ ਵਧੀ ਆ ਗਈ। ਹੁਣ ਪ੍ਰੈਸ਼ਰ ਸਰਕਾਰ ਤੇ ਵੀ ਪੈ ਗਿਆ ਸੀ, C I S ਤੇ ਵੀ ਪੈ ਗਿਆ। C I S F ਸਿੱਧੀ ਹੋਮ ਮਿਨਿਸਟਰ ਦੀ ਅੰਡਰ ਆਉਂਦੇ, ਅਮਿਤ ਸ਼ਾਹ ਦੇ ਅੰਡਰ ਆਉਂਦੀ ਆ। ਇਸ ਕਰਕੇ ਉਹ ਕੁੜੀ ਦਾ ਵੱਧ ਤੋਂ ਵੱਧ, ਕਿਉਂਕਿ ਵਰਦੀ ਦੇ ਵਿੱਚ ਹੀ ਹੁਣ ਐਮਪੀ ਨੇ ਕੀ ਕੁਝ ਕਿਹਾ ਗਿਆ, ਉਹ ਆਪਣਾ ਗੁੱਸਾ ਕੰਟਰੋਲ ਨਹੀਂ ਕਰ, ਉਹ ਕਹਿੰਦਾ ਕਿ ਇਹਨੇ ਮੇਰੀ ਮਾਂ ਨੂੰ ਗਾਲਾਂ ਕੱਢੀਆਂ। ਹੁਣ ਬੰਦਾ ਆਪਣੀ ਕੋਈ ਮਾਂ ਨੂੰ ਗਾਲਾਂ ਕੱਢੇ ਤੇ ਕੋਈ ਵੀ ਨਹੀਂ ਮਾਫ ਕਰਦਾ ਹੈਗਾ, ਕੋਈ ਚਾਹੇ ਵਰਦੀ ਜੋ ਵਿੱਚ ਨਾ ਹੋਵੇ, ਉੱਥੇ ਤੇ ਨਾ ਕੋਈ ਪੇਸ਼ੈਂਸ ਆਗਾ ਵੀ ਤੁਸੀਂ ਕਹੋ ਜੀ ਬੰਦਾ ਵਰਦੀ ਦੇ ਵਿੱਚ ਹੀ, ਕੱਲ੍ਹ ਨੂੰ ਤਾਂ ਕੋਈ ਐਮਪੀ ਥੱਪੜ ਵੀ ਮਾਰ ਸਕਦਾ ਹੈਗਾ, ਫਿਰ ਕੋਈ ਨਹੀਂ ਤੁਸੀਂ ਬੰਦੇ ਨੇ ਹੱਥ ਕਿਉਂ ਨਹੀਂ ਚੱਕਿਆ, ਇਹ ਗਲਤੀ ਕੀਤੀ ਹੈ ਕਾਨੂੰਨ ਦੀ, ਡਿਸਿਪਲਿਨ ਦੀ ਨਾ। ਬੰਦਾ ਏਅਰਪੋਰਟ ਤੇ ਡਿਸਿਪਲਿਨ ਫੋਰਸ ਦੇ ਵਿੱਚ ਜੇ ਉਹਦੇ ਨਾਲ ਤੁਸੀਂ ਵਧੀਕੀ ਕਰਦੇ, ਉਹਦੇ ਕੋਲ ਰਾਈਟ ਹੈ ਤੁਹਾਨੂੰ ਅਰੈਸਟ ਕਰ ਸਕਦੇ ਹੈਗੇ ਨੇ। ਹੁਣ ਇਹ ਜਿਹੜੀ ਸਥਿਤੀ ਸਭ ਤੋਂ ਵੱਡੀ ਆ ਗਈ ਕਿ ਹੁਣ ਭਾਰਤ ਸਰਕਾਰ, ਕਿਉਂਕਿ C I S F Bharat ਸਰਕਾਰ, ਉਹ ਸਾਢੇ ਤਿੰਨ ਚਾਰ ਲੱਖ C I S F the force ਹੈਗੀ ਪੂਰੇ, ਔਰ ਜਿੰਨੇ ਹਿੰਦੁਸਤਾਨ ਦੇ ਏਅਰਪੋਰਟ ਨੇ ਜਾਂ ਸਰਕਾਰੀ ਬਿਲਡਿੰਗਾਂ, ਇੱਥੋਂ ਤੱਕ ਕਿ ਪਾਰਲੀਮੈਂਟ ਆ, ਮੁੱਖ ਮੰਤਰੀਆਂ ਦੇ ਘਰ, ਮੁੱਖ ਮੰਤਰੀਆਂ ਦੇ ਦਫ਼ਤਰ, ਉੱਥੇ ਸਾਰਿਆਂ ਤੇ C I S F ਲੱਗੀ ਹੋਇਆ। ਹੁਣ ਉਹ ਕੁੜੀ ਨੂੰ ਡਿਸਮਿਸ ਤੇ ਕਰ ਨਹੀਂ ਸਕਦੇ, ਔਰ ਐਡਾ ਵੱਡਾ ਜੁਰਮ ਨਹੀਂ, ਵੱਧ ਤੋਂ ਵੱਧ ਸੱਤ ਇਕਵੰਜਾ ਦਾ ਕੇਸ ਬਣਦਾ ਹੈਗਾ ਸੀ। ਹੁਣ ਸੱਤ ਇਕਵੰਜਾ ਲੜਾਈ ਹੈ, ਕਿਸੇ ਨੇ ਦੋ ਥੱਪੜ ਵੱਧ ਮਾਰਤੇ, ਕਿਸੇ ਨੇ ਘੱਟ ਮਾਰਤੇ, ਕਿਸੇ ਉਹ ਵੱਜਾ ਨਹੀਂ, ਮਸਲਾ ਹੱਲ ਹੋ ਗਿਆ। ਹੁਣ ਉਹ ਕਮੇਟੀ, ਪੰਜਾਬ ਸਰਕਾਰ ਤੇ ਵੀ ਪ੍ਰੈਸ਼ਰ, ਪੰਜਾਬ ਸਰਕਾਰ ਨੇ ਵੀ ਪਰਚਾ ਗੋਲਮੋਲ ਜਿਹਾ ਕਰ ਦਿੱਤਾ ਹੈਗਾ, C I S F ਨੇ ਗੋਲ ਗਿਆ। ਹੁਣ ਉਹ ਕੁੜੀ ਸਸਪੈਂਡ ਕਰਦੀ ਸੀ, ਉਹ ਲਾਜ਼ਮੀ ਤੌਰ ਤੋਂ ਉਹਨੂੰ ਸਜ਼ਾ ਤੇ ਇੱਕ ਸਸਪੈਂਸ਼ਨ ਦੀ ਮਿਲ ਗਈ। ਦੂਜਾ ਉਹਨੂੰ ਲੱਗਾ ਕਿ ਇਸ ਉਹਨਾਂ ਲੱਗਾ ਹੋਊਗਾ ਕਿ ਇਹਨਾਂ ਨੂੰ ਸਜ਼ਾ ਤੇ ਬਣਦੀ ਆ, ਇਸ ਕਰਕੇ ਇਹਨੂੰ ਬਦਲ ਦਿੱਤਾ ਜਾਵੇ, ਉਹਨੂੰ ਟਰਾਂਸਫਰ ਕਰ ਦਿੱਤਾ ਗਿਆ। ਹੁਣ ਉਹ ਦੋਨੇ ਮੀਆਂ ਬੀਬੀ ਕਰਦੇ, ਬੱਚੇ ਉਹਨਾਂ ਦੇ ਛੋਟੇ ਨੇ, ਉਹਨਾਂ ਨੂੰ ਬੰਗਲੌਰ ਕਰ ਦਿੱਤਾ ਹੈਗਾ ਟਰਾਂਸਫਰ, ਉਹ ਬਣਦਾ ਵੀ ਹੈਗਾ ਹੈ ਨਾ। ਹਾਲਾਂਕਿ ਜੇ ਉਹਨੂੰ ਲੱਗਦਾ ਸੀ ਵਧੀਕੀ ਤਾਂ ਉਹ ਆਪਣੇ ਸੀਨੀਅਰ ਅਫਸਰ ਨੂੰ ਦੱਸ ਸਕਦੀ ਸੀ, ਪਰ ਦੂਜੀ ਗੱਲ ਉਹਨੂੰ ਲੱਗਾ ਕਿ ਬੀਜੇਪੀ ਦੀ ਐਮਪੀ ਹੈਗੀ, ਮੇਰੀ ਕੋਈ ਸੁਣਵਾਈ ਹੋਣੀ ਕਿ ਨਹੀਂ, ਪਤਾ ਨਹੀਂ ਬੀਬੀ ਨੇ ਕੀ ਕੁਝ ਮਾੜਾ ਚੰਗਾ ਬੋਲਿਆ ਹੋਊਗਾ, ਉਸ ਕਰਕੇ ਉਹ ਇੱਕ ਸਮਾਂ ਉਹਨੇ ਥੱਪੜ ਮਾਰ ਦਿੱਤਾ, ਇਸ਼ੂ ਬਣ ਗਿਆ। ਪਰ ਕੁੜੀ ਨੇ ਤੇ ਹਾਲੇ ਤੱਕ ਨਹੀਂ ਕਿਹਾ, kangana ranaut ਹੀ ਨਹੀਂ ਕਿਹਾ ਨਾ ਕਿ ਮੇਰੇ ਥੱਪੜ ਮਾਰਿਆ ਗਿਆ। ਉਹ ਦੂਜੀ ਗੱਲ ਉਹਨੇ ਬਾਅਦ 'ਚ ਜਿਹੜੀ ਆਡੀਓ, ਉਨੀ ਕੀ ਆਡੀਓ ਵਾਇਰਲ ਹੋਈ ਹੈ, ਉਹ ਕੁਲਵਿੰਦਰ ਕੌਰ ਜਿਹੜੀ ਬਾਹਰ ਆ ਕੇ ਕਹਿੰਦੀ ਕਿ ਇਹੋ kangana ranaut ਸੀ ਜਿਹਨੇ ਸਾਡੀਆਂ ਮਾਵਾਂ ਨੂੰ, ਔਰ ਉਹਦੇ 'ਚ ਮੇਰੀ ਮਾਂ ਵੀ ਬੈਠੀ ਧਰਨੇ ਦੇ ਵਿੱਚ। ਔਰ ਉਸ ਤੋਂ ਬਾਅਦ ਦਿੱਲੀ ਦੇ ਵਕੀਲ, ਪੰਜਾਬ ਦੇ ਵਕੀਲ, ਮਾਲੀ ਦੇ ਵਕੀਲ, ਹਰ ਸ਼ਹਿਰ ਦੇ ਵਕੀਲ kangana ranaut ਦੇ ਖਿਲਾਫ ਵੀ ਹੋ ਗਏ ਕਿ ਪਵਾੜਾ ਤੇ ਇਹ ਹੀ kangana ranaut, ਵਿਵਾਦਾਂ ਦੀ ਜੜ੍ਹ ਤੇ ਇਹ ਸੀ, ਪਵਾੜੇ ਦੀ ਜੜ੍ਹ ਤੇ kangana ranaut ਸੀ, ਜਿਹਨੇ ਪੰਜਾਬ ਦੇ ਨੂੰ ਲੈ ਕੇ ਬੜਾ ਜ਼ਹਿਰ ਘੋਲਿਆ, ਔਰ ਉਸ ਤੋਂ ਬਾਅਦ ਵੀ ਬੜਾ ਜ਼ਹਿਰ ਘੋਲਿਆ ਕਿ ਕਹਿੰਦੇ ਕਿ ਪੰਜਾਬ ਵਿੱਚ ਅੱਤਵਾਦੀ ਨੇ, ਪੰਜਾਬ 'ਚ ਸਾਰੇ ਅੱਤਵਾਦੀ ਰਹਿੰਦੇ ਹੋਏ ਨੇ। ਅਜਿਹੀ ਸਥਿਤੀ ਦੇ ਵਿੱਚ ਜਿਹੋ ਜਿਹੇ ਤੁਹਾਡੇ ਬੋਲ ਹੀ ਜਵਾਬ ਮਿਲ ਗਿਆ। ਹੁਣ ਉਹਦਾ ਇੱਕ ਸਜ਼ਾ ਦੇ ਤੌਰ ਤੇ ਕੁੜੀ ਦੀ ਟਰਾਂਸਫਰ ਕਰ ਦਿੱਤੀ, ਔਰ ਉਹਨੂੰ ਕੋਈ ਇੱਕ ਜਿਹੜੇ ਆਰਮੀ ਦੇ ਵਿੱਚ ਜਾਂ ਪੈਰਾਮਿਲਟਰੀ ਫੋਰਸ ਦੇ ਵਿੱਚ ਕੰਮ ਕਰਦੇ, ਉਹਨਾਂ ਨੂੰ ਬਦਲੀਆਂ ਦੇ ਨਾਲ ਲੈਣਾ ਦੇਣਾ ਵੀ ਨਹੀਂ ਹੁੰਦਾ। ਇਹ ਕਿਹੜੇ ਕੋਈ ਸਿਵਲ ਡਿਪਾਰਟਮੈਂਟ ਆ ਕਿ ਜੀ ਮੇਰੀ ਮਾਂ ਘਰ ਬਿਮਾਰ, ਮੇਰਾ ਪਿਓ ਘਰ ਬਿਮਾਰ ਹੈ, ਮੈਂ ਜੀ ਬੱਚੇ ਪੜ੍ਹਾਉਣੇ, ਬੱਚੇ ਘਰ 'ਚ ਇਕੱਲੇ, ਜੋ ਸਿਵਲ ਡਿਪਾਰਟਮੈਂਟ ਦੇ ਅਧਿਕਾਰੀ ਜਾਂ ਮੁਲਾਜ਼ਮ ਡਰਾਮੇ ਕਰਦੇ ਨੇ ਹਨਾ, ਭਾਵੇਂ ਬਾਅਦ 'ਚ ਮਾਪਿਆਂ ਨੂੰ ਪੁੱਛਣਾ, ਪਰ ਮੌਕੇ ਤੇ ਕਹਿ ਦਿੰਦੇ ਜੀ ਅਸੀਂ ਜੀ ਸਾਡੀ ਬਦਲੀ ਨਾ ਦੂਰ ਨਾ ਵੀਹ ਕਿਲੋਮੀਟਰ ਵੀ ਦੂਰ ਪਏ ਨਾ ਤੇ ਇਹਨਾਂ ਦੇ ਢਿੱਡ ਪੀੜ ਹੋਣ ਲੱਗ ਪੈਂਦੇ ਆ। ਤੇ ਜਿਹੜੇ ਇਹ ਜਿਹੜੇ ਸੈਂਟਰ ਸੇਵਾਵਾਂ ਦੇ ਵਿੱਚ ਕੰਮ ਕਰਦੇ, ਖਾਸ ਕਰਕੇ ਫੌਜੀ ਔਰ ਪੈਰਾਮਿਲਟਰੀ ਫੋਰਸ ਦੇ ਵਿੱਚ, ਉਹਨਾਂ ਉਹਨਾਂ ਦੇ ਤਿੰਨ ਸਾਲ ਬਾਅਦ ਤੇ ਬਦਲੀ ਹੋਣੀ ਹੁੰਦੀ ਆ। ਕੀ ਪਤਾ ਕੁੜੀ ਦੇ ਤਿੰਨ ਸਾਲ ਪੂਰੇ ਹੋ ਗਏ ਹੋਣੇ, ਇੱਥੇ ਆ ਗਈ ਹੈ, ਹੁਣ ਬੰਗਲੌਰ ਭੇਜ ਤੇ ਤਿੰਨ ਸਾਲ ਬਾਅਦ ਕਿਸੇ ਹੋਰ ਜਗ੍ਹਾ ਭੇਜ ਦੇਣਗੇ। ਜਿਹੜਾ ਫੌਜੀ ਜਾਂ ਪੈਰਾਮਿਲਟਰੀ ਫੋਰਸ 'ਚ ਕੰਮ ਕਰਦੇ ਨੇ ਲੋਕ, ਉਹ ਜੇ ਤੀਹ ਪੈਂਤੀ ਸਾਲ ਦੀ ਸਰਵਿਸ ਦੇ ਵਿੱਚ ਉਹ ਪੂਰਾ ਇੰਡੀਆ ਘੁੰਮ ਲੈਂਦੇ। ਉਹਨਾਂ ਨੂੰ ਤੇ ਇੱਕ ਸਟੇਸ਼ਨ ਦੇ ਨਾਲ ਚਾਅ ਵੀ ਨਹੀਂ ਹੁੰਦਾ ਕਿ ਮੈਂ ਇੱਥੇ ਹੀ ਰਵਾਂ। ਉਹਨੂੰ ਐਡਾ ਚਾਅ ਨਹੀਂ ਹੋਊਗਾ ਕੁਲਵਿੰਦਰ ਕੌਰ ਨੂੰ ਕਿ ਮੈਂ ਮੋਹਾਲੀ ਸਾਰੀ ਉਮਰ ਕੱਟ ਲਾਂ। ਉਹਨੂੰ ਠੀਕ ਹੈ, ਨਾਲੇ ਐਕਸਪੋਜ਼ਰ ਮਿਲਦਾ, ਨਾਲੇ ਉਹ ਬੰਗਲ ਮਿਲ ਗਈ। ਹੁਣ ਉਹ ਆਪਣੀ ਖਬਰ ਤੋਂ ਬਾਅਦ ਉਹਦੇ ਭਰਾ ਦਾ ਵੀ ਆ ਗਿਆ ਮੈਸੇਜ ਕਿ ਸਾਡੇ ਪਰਿਵਾਰ ਠੀਕ ਠਾਕ ਆ, ਭੈਣ ਸਾਡੀ ਚੜ੍ਹਦੀ ਕਲਾ 'ਚ ਆ, ਜੀਜਾ ਸਾਡਾ ਚੜ੍ਹਦੀ ਕਲਾ 'ਚ ਆ, ਬੱਚੇ ਪਹਿਲਾਂ ਸਾਡੇ ਕੋਲ ਰਹਿੰਦੇ, ਹੁਣ ਉੱਥੇ ਉਹਨਾਂ ਦੀ ਸਕੂਲ ਦੇ ਵਿੱਚ ਵੀ ਐਡਮਿਸ਼ਨ ਹੋ ਗਈ ਆ। ਤੇ ਇਸ ਕਰਕੇ ਮੈਨੂੰ ਲੱਗਦਾ ਇੱਕ ਜਿਹੜਾ ਵਿਵਾਦ ਉਹ ਖਤਮ ਹੋ ਗਿਆ। ਲੇਕਿਨ ਖਬਰ ਠੀਕ ਸੀ ਕਿ ਉਹਦੀ ਬਦਲੀ ਹੋ ਗਈ, ਉਹ ਦੱਸਣਾ ਵੀ ਚਾਹੀਦਾ ਹੈਗਾ ਤੇ ਉਹ ਅਸੀਂ ਦੱਸ ਦਿੱਤਾ ਹੈਗਾ। ਉਸ ਤੋਂ ਬਾਅਦ ਸਾਰਿਆਂ ਨੇ ਕੁਝ ਖਬਰ ਚਲਾਤੀ ਸਾਡੇ ਤੋਂ ਬਾਅਦ। ਲੇਕਿਨ ਮੈਨੂੰ ਲੱਗਦਾ ਕਿ ਇਸ਼ੂ ਹੁਣ ਕਲੋਜ਼ ਹੋ ਚੁੱਕਾ, ਔਰ ਕਿਉਂਕਿ ਜਿਸ ਦਿਨ ਇਹ ਘਟਨਾ ਵਾਪਰੀ ਸੀ ਉਸ ਦਿਨ C I S F ਦੇ ਜਿਹੜੇ ਡੀ I ਜੀ ਲੈਵਲ ਦੇ ਅਧਿਕਾਰੀ ਉਹ ਜਾ ਕੇ kangana ranaut ਨੂੰ ਜਾ ਕੇ ਦਿੱਲੀ ਵੀ ਮਿਲੇ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਕਹਿੰਦੇ kangana ranaut ਨੇ ਪੁੱਛਿਆ ਵੀ ਕੌਣ ਆ, ਕਿੰਨੀ ਸਰਵਿਸ ਹੋ ਗਈ, ਇਹਦਾ ਪਰਿਵਾਰ ਕੀ ਕਰਦਾ, ਬੱਚੇ ਕੀ ਕਰਦਾ। ਔਰ ਉਸ ਤੋਂ ਬਾਅਦ kangana ranaut ਨੂੰ ਵੀ ਲੱਗਾ ਹੋਊਗਾ ਕਿ ਭਾਵੇਂ ਉਹਨੇ ਮੰਨਿਆ ਨਹੀਂ, ਪਰ ਲੱਗਾ ਹੋਊਗਾ ਕਿ ਮੈਨੂੰ ਉਸ ਸਮੇਂ ਇਹੋ ਜਿਹੇ ਸ਼ਬਦ ਬੋਲਣੇ ਕਿਉਂ ਪੈ ਗਏ ਨਾ। ਬੰਦਾ ਭਾਵੇਂ ਆਪਣੀ ਗਲਤੀ ਕਰਕੇ ਪਛਤਾਵੇ ਨਾ, ਪਰ ਅਹਿਸਾਸ ਤੇ ਕਰਦਾ ਹੀ ਹੈ ਨਾ। ਬੋਲ ਕੇ ਭਾਵੇਂ ਪਛਤਾਵੇ ਨਾ, ਅਹਿਸਾਸ ਬੋਲ ਕੇ ਨਾ, ਪਰ ਜਦੋਂ ਅੰਦਰ ਆਪਣੀ ਇੰਟਰੋਸਪੈਕਸ਼ਨ ਬੰਦਾ ਕਰਦਾ, ਕਹਿੰਦਾ ਹੋਊਗਾ ਕਿ ਅਗਰ ਮੈਂ ਉਸ ਦਿਨ ਨਾ ਮਾੜੇ ਬੋਲ ਬੋਲਦੀ ਤੇ ਅੱਜ ਮੇਰੇ ਥੱਪੜ ਨਾ ਪੈਂਦਾ। ਥੱਪੜ ਵੀ ਇਹ ਕਹਿ ਰਹੀ ਨਾ ਕਿ ਉਹ ਫਲਾਨੀ ਕੁੜੀ ਨੇ ਮੇਰੇ ਮੂੰਹ ਤੇ ਹਿੱਟ ਕੀਤਾ ਨਾ, ਉਸ ਤੋਂ ਬਾਅਦ ਮੀਮ ਬਣ ਗਏ ਵੀ ਹਿੱਟ ਕੀ ਕੀਤਾ, ਤੇਰੇ ਮੂੰਹ ਤੇ ਚੰਡ ਮਾਰਿਆ, ਬੜੇ ਤਰ੍ਹਾਂ ਦੇ ਮੀਮਜ਼ ਬਣ ਗਏ ਨਾ। ਉਸ ਮਸਲੇ ਦੇ ਵਿੱਚ ਕੁਲਵਿੰਦਰ ਕੌਰ ਨੇ ਤੇ ਹਾਲੇ ਤੱਕ ਨਹੀਂ ਕਿਹਾ ਨਾ, ਉਹਨੇ C I S F ਦੀ ਜਿਹੜੀ ਇਨਵੈਸਟੀਗੇਸ਼ਨ ਚੱਲੀ ਉਹਦੇ 'ਚ ਨਹੀਂ ਕਿਹਾ, ਚਾਹੇ ਉਹਨੇ ਇਹਦੇ 'ਚ ਨਹੀਂ ਕਿਹਾ ਵੀ ਪੰਜਾਬ ਪੁਲਿਸ ਨੇ ਜਿਹੜਾ ਐਸ ਪੀ ਹਰਬੀਰ ਸਿੰਘ ਅਟਵਾਲ ਦੀ ਅਗਵਾਈ 'ਚ ਇੱਕ ਐਸ I T ਬਣੀ ਨਾ ਉਹਦੇ 'ਚ ਗਿਆ। ਹਾਂ, ਉਹਦੇ ਪਰਿਵਾਰ ਜ਼ਰੂਰ ਕਹਿ ਰਹੇ ਨੇ ਕਿ ਜੇ ਸਾਡੀ ਕੁੜੀ ਨੇ ਗਲਤੀ ਕੀਤੀ ਅਸੀਂ ਮਾਫੀ ਨਹੀਂ ਮੰਗਦੇ, ਔਰ ਸਹੀ ਗੱਲ ਹੈ, ਉਹਨਾਂ ਤੋਂ ਲੱਗਾ ਹੋਊਗਾ ਕਿ ਵਹੀ ਜੇ ਗਲਤੀ ਕੀਤੀ ਨਹੀਂ ਔਰ ਮਾਫੀ ਕੀ। ਹੁਣ ਸਵਾਲ ਹੈ ਇੱਕ ਜਾਂਚ ਜਾਂਚ ਦਾ ਤੇ ਰਿਪੋਰਟ ਆਊਗੀ ਵੀ ਕੌਣ ਕਿੰਨਾ ਗਲਤ ਆ, ਕੌਣ ਕਿੰਨਾ ਸਹੀ ਆ। ਪਰ ਇਹ ਗੱਲ ਹੈ ਕਿ ਉਹਦੀ ਬਦਲੀ ਹੋ ਗਈ ਹੈ, ਕਿਉਂਕਿ ਸਰਕਾਰ ਨੂੰ ਵੀ ਇਹ ਲੱਗਾ, ਭਾਰਤ ਸਰਕਾਰ ਨੂੰ ਜਾਂ C I S F ਨੂੰ, ਕਿ ਵੱਡਾ ਇਸ਼ੂ ਬਣ ਜੂ ਜੇ ਉਹ ਕੁੜੀ ਨੂੰ ਡਿਸਮਿਸ ਕਰਦੇ ਬੀਜੇਪੀ ਦੇ ਕਹਿਣ ਤੇ, ਕਿਉਂਕਿ ਬੀਜੇਪੀ ਦੀ ਐਮਪੀ ਜਾਂ ਉਹਦੇ 'ਚ ਹੋਰ ਪੋਲੀਟੀਕਲ ਮਸਲਾ ਜਾਂ ਦਖਲਅੰਦਾਜ਼ੀ ਵੱਧ ਸਕਦੀ ਤੇ ਮਾਮਲਾ ਵੱਡਾ ਵੀ ਬਣ ਸਕਦਾ ਹੈ ਨਾ, ਕਿਉਂਕਿ ਉੱਧਰ ਤੇ ਕਈ ਕੁਲਵਿੰਦਰ ਕੌਰ ਨੂੰ ਸ਼ੇਰ ਨਹੀਂ, ਬੱਬਰ ਸ਼ੇਰ ਨਹੀਂ, ਕਈਆਂ ਨੇ ਪੈਸੇ ਪਾਉਣੇ ਸ਼ੁਰੂ ਕਰ ਦਿੱਤੇ। ਉਹ ਕੁੜੀ ਨੇ ਵੀ ਸਿਆਣਪ ਦਿਖਾਈ ਹੈਗੀ ਕਿ ਜੋ ਉਸ ਸਮੇਂ ਹੋ ਗਿਆ ਉਸ ਤੇ ਮਿੱਟੀ ਪਾ ਦਿੱਤੀ। ਲੇਕਿਨ ਫਿਲਹਾਲ ਇਹ ਖਬਰ ਸਵੇਰ ਦੀ ਲੋਕਾਂ ਨੇ ਸੁਣ ਹੀ ਲਈ ਹੈਗੀ ਕਿ ਕੁਲਵਿੰਦਰ ਕੌਰ ਦੀ ਬਦਲੀ ਹੋ ਗਈ, ਔਰ ਉਸ ਤੋਂ ਬਾਅਦ ਉਹਦੇ ਭਰਾ ਨੇ ਵੀ ਸਭ ਕੁਝ ਦੱਸ ਦਿੱਤਾ ਹੈਗਾ ਕਿ ਉਹਨਾਂ ਦੇ ਜੀਜਾ ਵੀ, ਕਿਉਂਕਿ ਜੀਜਾ ਉਹਨਾਂ ਦੇ ਜਿਹੜੇ ਨੇ ਕੁਲਵਿੰਦਰ ਕੌਰ ਦੇ ਜਿਹੜੇ ਪਤੀ ਨੇ, ਉਹ ਜਿਹੜੇ C I S F ਦੇ ਇੱਕ ਡੌਗ ਸਕੁਐਡ ਹੁੰਦਾ ਨਾ, ਉਹਦੇ ਨਾਲ ਚਾ ਉਹ ਉਹਨਾਂ ਦੇ ਉਸ ਵਿੰਗ ਦੇ ਵਿੱਚ ਨੇ। ਤੇ ਇਸ ਕਰਕੇ ਪਿਛਲੇ ਦੋਨੇ ਮੀਆਂ ਬੀਬੀ ਸੋਲਾਂ ਸਾਲ ਤੋਂ ਨੌਕਰੀ ਕਰ ਰਹੇ ਨੇ, ਔਰ ਉਹ ਕੁਲਵਿੰਦਰ ਕੌਰ ਨੇ ਆਪਣੇ ਪਤੀ ਦੇ ਨਾਲ ਕਈ ਹਿੰਦੁਸਤਾਨ ਦੇ ਕੋਨਿਆਂ ਦੇ ਵਿੱਚ ਦੇਸ਼ ਵਾਸਤੇ ਸਰਵਿਸ ਕਰ ਚੁੱਕੇ ਹੈਗੇ ਨੇ। ਉਹ ਜਿਹੜਾ ਐਪੀਸੋਡ ਆ ਉਹ ਦੋਨਾਂ ਵਾਸਤੇ ਚੰਗਾ ਜਾਂ ਮਾੜਾ, ਉਹ ਦੋਨਾਂ ਨੇ ਆਪਣੇ ਅੰਦਰ ਝਾਤੀ ਮਾਰ ਕੇ ਆਪਣੇ ਆਪ ਨੂੰ ਕਸੂਰਵਾਰ ਜਾਂ ਬੇਕਸੂਰ ਦੱਸ ਵੀ ਲਿਆ ਹੋਊਗਾ।